ਚਾਹ ਪਿਆ ਦੇ।
ਉਹ ਗੱਲ ਯਾਰ, ਖਾਣ ਨੂੰ ਫਟਾਫਟ, ਪਹਿਲਾਂ ਖਾਣ ਨੂੰ ਦੇ ਦੇ।
ਕਰ। ਬੜੀ ਨਹੀਂ, ਕਿਹਨੂੰ ਧਰਨਾ ਮਰਾ ਦੇਣਾ ਜੀ? ਪਤਾ ਨਹੀਂ, ਕਾਂਗਰਸੀ ਦੇ ਦੇ ਸੀਪੀ ਦਫ਼ਤਰ।
ਅ, ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਅ, ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਵਿੱਚ ਥਾਣਾ ਸੁਲਤਾਨਵਿੰਡ ਅਤੇ ਏਸੀਪੀ ਪ੍ਰਵੇਸ਼ ਚੋਪੜਾ ਜੀ ਦੀ ਟੀਮ ਨੇ ਇੱਕ ਦੋ ਅਕਿਊਜ਼ਡ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਉਸ ਦੇ ਵਿੱਚ ਗੁਰਵੰਤ ਸਿੰਘ ਉਰਫ ਮੰਗਾ ਤੇ ਪਲਵਿੰਦਰ ਸਿੰਘ ਉਰਫ ਸਨੀ, ਇਹ ਮੀਰਾਕੋਟ ਕਲਾਂ ਦੇ ਖੁਰਦ ਦੇ ਰਹਿਣ ਵਾਲੇ ਨੇ। ਇਹਨਾਂ ਦੋਵਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਇੱਕ ਸੌ ਤੀਹ ਗ੍ਰਾਮ ਪਹਿਲਾਂ ਹੈਰੋਇਨ ਬਰਾਮਦ ਕੀਤੀ ਗਈ, ਜਿਸ ਤੇ ਮੁਕੱਦਮਾ ਨੰਬਰ ਨੌਂ ਥਾਣਾ ਸੁਲਤਾਨਵਿੰਡ ਜਿਹੜਾ ਦਰਜ ਕੀਤਾ ਗਿਆ। ਜਦੋਂ ਇਹਨਾਂ ਦੀ ਮਜ਼ੀਦ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੇ ਦੌਰਾਨ ਇਹਨਾਂ ਕੋਲ ਸੱਤ ਸੌ ਦਸ ਗ੍ਰਾਮ ਜਿਹੜੀ ਹੈਰੋਇਨ ਆ ਹੋਰ ਰਿਕਵਰ ਜਿਹੜੀ ਆ ਕੀਤੀ ਗਈ ਹੈ। ਇਸ ਮੁਕੱਦਮੇ ਵਿੱਚ ਹੁਣ ਤੱਕ ਕੁੱਲ ਅੱਠ ਸੌ ਚਾਲੀ ਗ੍ਰਾਮ ਜਿਹੜੀ ਹੈਰੋਇਨ ਆ ਰਿਕਵਰ ਕੀਤੀ ਗਈ ਹੈ। ਇਸ ਤੇ ਜਿਹੜੀ ਅੱਗੇ ਵੀ ਸਾਡੀਆਂ ਟੀਮਾਂ ਜਿਹੜੀਆਂ ਲੱਗੀਆਂ ਨੇ ਤੇ ਆਸ ਹੈ ਵੀ ਇਸ ਦੇ ਵਿੱਚ ਹੋਰ ਵੀ ਜਿਹੜੀ ਰਿਕਵਰੀ ਹੋ ਸਕਦੀ
ਕਰਦੇ ਕੀ ਨੇ?
ਇਹ ਦੋਵੇਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਨੇ। ਜਿਹੜਾ ਗੁਰਵੰਤ ਸਿੰਘ ਉਰਫ ਮੰਗਾ ਹੈ, ਇਹਦੇ ਇਹ ਪੁਰਾਣਾ ਕ੍ਰਿਮੀਨਲ ਹੈ। ਇਸ ਤੇ ਪਹਿਲਾਂ ਇੱਕ ਤਿੰਨ ਸੌ ਦੋ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਹੈ। ਤਿੰਨ ਸੌ ਦੋ ਦੇ ਵਿੱਚ ਇਹ ਇਸ ਵਕਤ ਬੇਲ ਤੇ ਆ। ਬੇਲ ਤੇ ਆ ਕੇ ਜਿਹੜਾ ਇਹ ਹੈਰੋਇਨ ਦਾ ਕੰਮ ਇਹਨੇ ਕਰਨ ਕਰਨਾ ਸ਼ੁਰੂ ਕਰਤਾ ਸੀਗਾ, ਜਿਸ ਤੇ ਜਿਹੜੇ ਸਾਡੀ ਟੀਮ ਨੇ ਇਹਨੂੰ ਨੈਬ
ਅਕਸਰ ਦੇਖਿਆ ਜਾਂਦਾ, ਕੋਈ ਬੇਰੁਜ਼ਗਾਰ ਹੋਵੇ ਤਾਂ ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ। ਇਹ ਦੋਵੇਂ ਜਣੇ ਕੰਮ ਕਰਦੇ ਨੇ।
ਦੇਖੋ, ਪੈਸੇ ਦੀ ਲਾਲਸਾ ਜਿਹੜੀ ਆ ਉਹ ਇਸ ਕੰਮ ਵੱਲ ਇਹਨਾਂ ਨੂੰ ਤੋਰਿਆ ਸੀਗਾ। ਜਿਹੜਾ ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਨੇ ਵੀ ਇੰਨੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਹੈਰੋਇਨ ਦਾ ਕੰਮ ਜਿਹੜਾ ਅ, ਸ਼ੁਰੂ ਕੀਤਾ ਸੀਗਾ। ਇਸ ਤੋਂ ਅੱਗੇ ਜਿਹਨਾਂ ਇਹ ਬੰਦਿਆਂ ਨਾਲ ਇਹ ਇਹਨਾਂ ਦਾ ਟਾਈ ਅਪ ਸੀਗਾ, ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ। ਇਸ ਤੋਂ ਅੱਗੇ ਹੋਰ ਨੋਮੀਨੇਟ ਕਰਕੇ ਅਸੀਂ ਇਹਨਾਂ ਨੂੰ ਅੱਗੇ ਵੀ ਇਸ ਲੜੀ ਨੂੰ ਤੋਰਾਂਗੇ।
ਇਹਨਾਂ ਦੇ ਬੈਕਵਰਡ ਲਿੰਕ ਤੋਂ ਫਾਰਵਰਡ ਲਿੰਕ ਤੋਂ?
ਦੋਵੇਂ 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 ਇਹਦੇ ਵਿੱਚ ਜਿਹੜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਸਾਡੇ ਕੋਲ ਆਲਮੋਸਟ ਇਹਨਾਂ ਦੇ ਨਾਂ ਜਿਹੜੇ ਉਹ ਸਾਹਮਣੇ ਆਏ ਨੇ। ਉਹਨਾਂ ਨੂੰ ਅਸੀਂ ਅਹ, ਜਿਹੜਾ ਇਸ ਦੇ ਵਿੱਚ ਨਹੀਂ ਨਸ਼ਰ ਕਰ ਸਕਦੇ, ਕਿਉਂਕਿ ਇਸ ਆਪਰੇਸ਼ਨ ਨੂੰ ਜਿਹੜਾ ਵਾ ਅਸੀਂ ਅੰਜਾਮ ਤੱਕ ਅੱਗੇ ਤੱਕ ਪਹੁੰਚਾਵਾਂਗੇ।
ਪਰ ਤੁਹਾਨੂੰ ਪਰ ਆ ਰਹੀ ਸੀ?
ਇਹ ਫਿਲਹਾਲ ਤੇ ਇਹਨਾਂ ਇੱਥੇ ਲੋਕਲ ਕਨਸਾਈਨਮੈਂਟ ਜਿਹੜੀ ਇਹਨਾਂ ਲਈ ਹੈ। ਇਹ ਜਿਹੜਾ ਜਿਸ ਕੋਲੋਂ ਕਨਸਾਈਨਮੈਂਟ ਲਈ ਆ, ਉਸ ਤੋਂ ਇਹ ਗੱਲ ਕਲੀਅਰ ਹੋਏਗੀ ਵੀ ਇਹ ਜਿਹੜੀ ਕਨਸਾਈਨਮੈਂਟ ਹੈ ਤਾਰੋਂ ਬਾਹਰ ਹੈ।
ਸਰ, ਇਹ ਵੇਚਦੇ ਕਿਵੇਂ ਸੀ ਇਲੈਕਟ੍ਰਿਕ ਇਲੈਕਟ੍ਰਿਕ ਦਾ ਕੰਮ ਕਰਦੇ?
ਦੇਖੋ, ਇਹ ਆਪਣੇ ਗਾਹਕ ਜਿਹੜੀ ਇਹਨਾਂ ਦਾ ਫੋਨ ਜਿਹੜਾ ਵਾ ਉਹ ਐਨਾਲਾਈਜ਼ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਜਿੰਨਾ ਤੋਂ ਅਹ, ਜਿਹੜੀ ਆ ਫਾਰਵਰਡ ਲਿੰਕੇਜ ਆ, ਉਹ ਵੀ ਇਹਨਾਂ ਤੋਂ ਕੱਢ ਕੇ ਵੀ ਕਿਹੜੇ ਕਿਹੜੇ ਗਾਹਕ ਸੀਗੇ ਇਹਨਾਂ ਦੇ, ਉਹਨਾਂ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਵੇਗਾ। ਹਾਂ, ਬਿਲਕੁਲ। ਇਹਨਾਂ ਨੇ ਜਿਸ ਤਰ੍ਹਾਂ ਹੁਣ ਅੱਠ ਸੌ ਚਾਲੀ ਗ੍ਰਾਮ ਇਹਨਾਂ ਨੂੰ ਸੌ ਸੌ ਪੰਜਾਹ ਪੰਜਾਹ ਗ੍ਰਾਮ ਕਰਕੇ ਇਹਨਾਂ ਆਪਣੇ ਗਾਹਕ ਬਣਾਏ ਸੀਗੇ। ਉਸ ਤੇ ਜਿਹੜੀ ਆ ਸਾਡੀਆਂ ਟੀਮਾਂ ਵਰਕਆਊਟ ਕਰ ਰਹੀਆਂ ਨੇ, ਉਹਨਾਂ ਨੂੰ ਵੀ ਜਿਹੜਾ ਇਸ ਅਹ, ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਐਂਟੈਂਗਲ ਕੀਤਾ ਜਾਵੇਗਾ।
ਕਿੰਨੇ ਸਮੇਂ ਤੋਂ ਸਰ ਇਹ ਲੱਗੇ ਹੋਏ ਨੇ?
ਇਹ ਥੋੜਾ ਸਮਾਂ ਪਹਿਲਾਂ ਜਿਹੜਾ ਬੇਲ ਤੇ ਆਇਆ ਸੀਗਾ, ਇਹ ਪਹਿਲਾਂ ਆਪਣਾ ਇਲੈਕਟ੍ਰੀਸ਼ੀਅਨ ਦਾ ਕੰਮ ਇਹਨਾਂ ਸ਼ੁਰੂ ਕਰ ਦਿੱਤਾ ਸੀਗਾ। ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਦੇ ਵਿੱਚ ਵਿੱਚ ਹੀ ਇਹਨਾਂ ਦੋਵਾਂ ਜਣਿਆਂ ਨੇ ਪਲੈਨਿੰਗ ਕੀਤੀ ਵੀ ਆਪਾਂ ਹੈਰੋਇਨ ਦਾ ਕੰਮ ਸ਼ੁਰੂ ਕਰਨਾ। ਇਹਨਾਂ ਪਹਿਲਾਂ ਵੀ ਜਿਹੜਾ ਵਾ ਥੋੜਾ ਸਮਾਨ ਲਿਆਂਦਾ ਸੀਗਾ, ਉੱਤੇ ਵੀ ਸਾਡਾ ਸਾਡੀਆਂ ਟੀਮਾਂ ਜਿਹੜੀਆਂ ਵਰਕਆਊਟ ਕਰ ਰਹੀਆਂ।
ਜੇਲ੍ਹ ਤੋਂ ਆ ਗਏ ਇਸ ਤਰ੍ਹਾਂ?
ਬਿਲਕੁਲ ਹੀ, ਜਿਹੜਾ ਕ੍ਰਿਮੀਨਲ ਆ, ਇਹਨੂੰ ਅਹ, ਜਿਹੜੀ ਆ ਜਿੱਥੇ ਹੁਣ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਉਹਨੂੰ ਇਸ ਚੀਜ਼ ਦੀ ਲਤ ਲੱਗ ਗਈ। ਉਸ ਦੇ ਵਿੱਚ ਜਿਹੜਾ ਹੈਰੋਇਨ ਦੇ ਨਸ਼ੇ ਦੇ ਵਿੱਚ ਜਾਂ ਉਹਦੀ ਉਸ ਦੀ ਤਸਕਰੀ ਦੇ ਵਿੱਚ ਪੈ ਗਿਆ, ਜਿਸ ਨੂੰ ਸਾਡੀ ਟੀਮ ਨੇ ਜਿਹੜੀ ਆ ਰਿਕਵਰ ਕਰਕੇ ਇਸ ਦੀ ਰਿਕਵਰੀ ਕੀਤੀ ਹੈ। ਤੇ ਇਸ ਤੋਂ ਅੱਗੇ ਵੀ ਅਸੀਂ ਇਸ ਡਿਵੈਲਪ ਕਰਾਂਗੇ।
ਅਗਲੀ ਕਾਮਯਾਬੀ।
ਤਾਂ ਇਹ ਤਸਕਰੀ ਕਲੀ ਕਰਦੇ ਆ ਜਾਂ ਨਾਲ ਆਪ ਵੀ ਲੈਂਦੇ ਨੇ ਜੀ, ਨਾਲ ਵੀ ਨਸ਼ਾ?
ਨਹੀਂ, ਅਜੇ ਤੱਕ ਇਹਨਾਂ ਦੀ ਨਸ਼ੇ ਵਾਲੀ ਗੱਲ ਨਹੀਂ ਸਾਹਮਣੇ ਆਈ, ਪਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਨੇ। ਇਹਨੂੰ ਰਿਮਾਂਡ ਜਿਹੜਾ ਹੈ, ਰਿਮਾਂਡ ਤੇ ਨੇ ਸਾਡੇ ਕੋਲ। ਰਿਮਾਂਡ ਤੋਂ ਬਾਅਦ ਜਿਹੜੀ ਆ ਅਸੀਂ ਇਸ ਗੱਲ ਨੂੰ ਕਲੀਅਰ ਕਰ ਸਕਦੇ ਹਾਂ। ਤਿੰਨ ਦਿਨ ਦੇ ਰਿਮਾਂਡ ਤੇ।
ਸਰ, ਕਿੰਨਾ ਮੁਸ਼ਕਲ ਸੀ ਜੀ ਹਜ਼ਾਰ ਫੜਨਾ ਸੀ ਤੇ ਕੰਮ ਤੇ ਬੰਦਾ ਸ਼ੱਕ ਨਹੀਂ ਕਰਦਾ।
ਬਿਲਕੁਲ ਜੀ, ਵੇਖੋ, ਜਿਹੜਾ ਪਹਿਲਾਂ ਕਲੀਨ ਆ, ਜਿਸ ਤੇ ਪਹਿਲਾਂ ਅਹ, ਜਿਹੜਾ ਵਾ ਐਨਡੀਪੀਐਸ ਦਾ ਮੁਕੱਦਮਾ ਨਹੀਂ ਦਰਜ, ਇਹ ਸਾਡੀਆਂ ਜਿਹੜੀਆਂ ਇਹਨਾਂ ਨੇ ਇਹਨਾਂ ਕੋ ਅਹ, ਬਕਾਇਦਾ ਸਾਡੀ ਟੀਮ ਕੋਲੇ ਜਿਹੜੀ ਹੈ ਸਪੈਸ਼ਲ ਇਨਫੋਰਮੇਸ਼ਨ ਆਈ ਸੀ, ਜਿਸ ਦੇ ਆਧਾਰ ਦੇ ਉੱਤੇ ਇਸ ਨੂੰ ਫੜਿਆ ਗਿਆ। ਇਹ ਸੋਰਸ ਬੇਸ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਨੈਟਵਰਕ ਜਿਹੜਾ ਬਸਟ ਹੋਇਆ ਹੈ।
ਮੈਂ ਕਿਹਾ ਇੰਨਾ ਪੈਸਾ ਨੂੰ ਫੜਨਾ ਕਾਫੀ ਔਖਾ ਹੁੰਦਾ ਕਿਉਂਕਿ ਨੌਕਰੀ ਕਰਦੇ ਬੰਦਾ ਕਰਦਾ।
ਬਿਲਕੁਲ, ਤੁਸੀਂ ਜਿਹੜਾ ਬੰਦਾ ਹੁਣ ਨਾਰਮਲ ਜ਼ਿੰਦਗੀ ਜੀ ਰਿਹਾ ਹੈ ਜਾਂ ਜਿਹੜਾ ਨਾਰਮਲ ਕੰਮ ਕਰ ਰਿਹਾ ਹੈ, ਉਹ ਇੱਕ ਸ਼ੱਕ ਦੇ ਰਡਾਰ ਦੇ ਵਿੱਚ ਨਹੀਂ ਆਉਂਦਾ। ਇਸ ਤੇ ਸਾਨੂੰ ਜਿਹੜੀ ਹੈ ਸਪੈਸ਼ਲ ਇੰਟਲ ਜਿਹੜੀ ਮਿਲੀ ਸੀਗੀ, ਸਪੈਸੀਫਿਕ ਇੰਟਲ ਤੇ ਕੰਮ ਕਰਦੇ ਆ ਸਾਡੀ ਟੀਮ ਨੇ ਇਹਨਾਂ ਨੂੰ ਗ੍ਰੈਬ ਕੀਤਾ ਹੈ।
ਜਿਹੜੇ ਪਹਿਲੇ ਪਰਚੇ ਸੀ ਉਹ ਕਰ
ਇੱਕ ਤਿੰਨ ਸੌ ਦੋ ਦਾ ਤੇ ਇੱਕ ਤਿੰਨ ਸੌ ਸੱਤ ਦਾ। ਇਹ ਲੋਕ ਇਹਨਾਂ ਦਾ ਕੰਬੋਹ ਥਾਣੇ ਮੁਕੱਦਮਾ ਦਰਜ ਹੋਇਆ ਹੈ ਦੋ ਹਜ਼ਾਰ ਅਠਾਰਾਂ ਦੇ ਵਿੱਚ।
ਤੇ ਹੋਰ ਵੀ ਬੰਦੇ ਨੇ ਇਹਨਾਂ ਨਾਲ, ਕਿਉਂਕਿ ਦੋ ਬੰਦੇ
ਨਹੀਂ, ਬਿਲਕੁਲ, ਇਹਦੇ ਪਿੱਛੇ ਜਿੱਦਾਂ ਤੁਹਾਨੂੰ ਦੱਸਿਆ ਵੀ ਇਸ ਦੇ ਪਿੱਛੇ ਆਇਡੈਂਟੀਫਾਈ ਹੋ ਚੁੱਕੇ ਨੇ। ਉਸ ਦਾ ਉਸ ਨੂੰ ਅਸੀਂ ਨਾਮ ਨਹੀਂ ਤੁਹਾਨੂੰ ਨਸ਼ਰ ਕਰ ਸਕਦੇ, ਕਿਉਂਕਿ ਉਹਨਾਂ ਨੂੰ ਵੀ ਅਸੀਂ ਇਸ ਦੇ ਵਿੱਚ ਇੰਟੈਂਗਲ ਕਰਾਂਗੇ।
ਤੇ ਵਿੱਚ ਨੂੰ ਏਰੀਆ ਥੋੜਾ।
ਹਾਂ, ਬਿਲਕੁਲ ਜੀ, ਵੇਖੋ, ਇਹਨਾਂ ਦੇ ਜਿਹੜਾ ਦੋਵੇਂ ਚੀਜ਼ਾਂ ਨੇ, ਜਿਹੜੇ ਪੈਡਲਰ ਆ, ਜਿਹੜੀ ਹੁਣ ਸਮਾਨ ਲੈਣਾ ਵਾ ਉਹ ਬਿਗ ਸਮਗਲਰਸ ਤੋਂ ਲੈਣਾ ਵਾ, ਜਿਹੜਾ ਵੇਚਣਾ ਉਹਨਾਂ ਕੰਜ਼ਿਊਮਰ ਜਾਂ ਲੋ ਐਂਡ ਜਿਹੜੇ ਇਹਨਾਂ ਨੂੰ ਤਸਕਰੀ ਕਰਦੇ ਉਹਨਾਂ ਨੂੰ ਵੇਚਣਾ ਵਾ। ਇਹਨਾਂ ਦੋਵਾਂ ਚੀਜ਼ਾਂ ਤੇ ਅਸੀਂ ਵਰਕਆਊਟ ਕਰ ਰਹੇ ਹਾਂ।
ਸਰ, ਜਿੰਨੀ ਸਮੈਕ ਦੁਬਾਰਾ ਵਧੀ ਜਾਂਦੀ ਹੈ, ਇਹਦਾ ਕੀ ਕਾਰਨ ਹੈ?
ਦੇਖੋ ਜੀ, ਜਿਹੜੀ ਕਮਿਸ਼ਨਰੇਟ ਪੁਲਿਸ
ਜਿਹੜਾ ਜਿਹੜਾ ਜਿਹੜੇ ਬੰਦੇ ਫੜਦੇ ਨੇ, ਛੋਟੇ ਲੈਵਲ ਤੇ ਫੜੇ ਜਾਂਦੇ ਨੇ, ਵੱਡੇ ਵੱਡੀਆਂ ਮੱਛੀਆਂ ਵਾਲਾ ਹੱਥ ਕਿਉਂ ਨਹੀਂ ਪੈਂਦਾ?
ਬਿਲਕੁਲ ਬਿਲਕੁਲ ਕਮਿਸ਼ਨਰੇਟ ਪੁਲਿਸ ਦੀ ਅਹ, ਤੁਸੀਂ ਸੀਪੀ ਸਾਹਿਬ ਦੀ ਬਰੀਫਿੰਗ ਵੀ ਤੁਸੀਂ ਸੁਣੀ ਹੋਊਗੀ। ਕਮਿਸ਼ਨਰੇਟ ਪੁਲਿਸ ਨੇ ਪਿਛਲੇ ਪਿਛਲੇ ਪੰਜ ਛੇ ਮਹੀਨਿਆਂ ਦੇ ਵਿੱਚ ਹੀ ਮੇਰੇ ਹਿਸਾਬ ਨਾਲ ਹਾਈਐਸਟ ਰਿਕਵਰੀ ਆ ਜਿਹੜੀ ਕੀਤੀ ਆ। ਸਾਡੀਆਂ ਟੀਮਾਂ ਜਿਹੜੀਆਂ ਇਸ ਦੇ ਉੱਤੇ ਬਿਲਕੁਲ ਉਹਨਾਂ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਕਿ ਇਹਨਾਂ ਦੇ ਉੱਤੇ ਬਿਲਕੁਲ ਸਖਤੀ ਨਾਲ ਕੰਮ ਕਰਨਾ। ਤੁਸੀਂ ਇਹ ਵੀ ਦੇਖ ਸਕਦੇ ਜੀ, ਇੱਕ ਸੌ ਤੀਹ ਤੋਂ ਬੈਕਵਰਡ ਜਾਂਦਿਆਂ ਉਹਨਾਂ ਕੋਲ ਹੋਰ ਰਿਕਵਰੀ ਕਰਕੇ ਸੱਤ ਸੌ ਦਸ ਗ੍ਰਾਮ ਹੋਰ ਹੈਰੋਇਨ ਰਿਕਵਰ ਕੀਤੀ ਆ, ਜਿਹੜੀ ਕਿ ਕਮਰਸ਼ੀਅਲ ਦੇ ਵਿੱਚ ਫਾਲ ਕਰਦੀ ਆ। ਇਸ ਤੋਂ ਅੱਗੇ ਵੀ ਅਸੀਂ ਇਸ ਨੈਟਵਰਕ ਨੂੰ ਜਿਹੜਾ ਬਸਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਜਿਹੜੀਆਂ ਸਾਡੀਆਂ ਟੀਮਾਂ ਵਾ, ਸਾਡੇ ਥਾਣਿਆਂ ਨੂੰ ਸਖਤ ਹਦਾਇਤਾਂ ਨੇ ਸੀਪੀ ਸਾਹਿਬ ਵੱਲੋਂ ਵੀ ਇਹਨਾਂ ਦੇ ਉੱਤੇ ਜਿਹੜਾ ਇੱਕ ਸਖਤ ਸ਼ਿਕੰਜਾ ਜਿਹੜਾ ਉਹ ਕੱਸਿਆ ਜਾਣਾ ਚਾਹੀਦਾ।
ਸਰ, ਜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਬਰਾਮਦਗੀ ਹੁੰਦੀ ਤਾਂ ਕਿੰਨੀ ਕੁ ਸਜ਼ਾ ਹੋ?
ਵੇਖੋ, ਇਹਨਾਂ ਤੋਂ ਦਸ ਸਾਲ ਤੋਂ ਮਿਨੀਮਮ ਸਜ਼ਾ ਜਿਹੜੀ ਆ, ਜਿਹਦੇ ਇਹਦੇ ਵਿੱਚ ਕਨਵਿਕਟ ਹੁੰਦੇ ਆ ਤੇ ਦਸ ਸਾਲ ਤੋਂ ਵੱਧ ਇਹਨਾਂ ਦੀ ਸਜ਼ਾ ਹੋ ਸਕਦੀ ਆ। ਇਸ ਦੇ ਵਿੱਚ ਅਸੀਂ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਾਂਗੇ। ਜੇ ਇਹਨਾਂ ਨੇ ਇਸ ਪ੍ਰਾਪਰਟੀ ਤੋਂ ਜਾਂ ਇਸ ਤਸਕਰੀ ਤੋਂ ਕੋਈ ਪ੍ਰਾਪਰਟੀ ਬਣਾਈ ਆ ਤੇ ਉਸ ਨੂੰ ਵੀ ਅਟੈਚ ਕਰਨ ਦੇ ਵਿੱਚ ਵੀ ਸਾਡੀਆਂ ਟੀਮਾਂ ਜਿਹੜੀਆਂ ਉਹ ਵਰਕਆਊਟ ਕਰਨਗੀਆਂ।